ਸਾਡਾ ਅੱਜ ਇੱਥੇ ਆਉਣ ਦਾ ਮਕਸਦ ਇੱਕੋ ਹੀ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਜਿਹੜੀਆਂ ਬੇਅਦਬੀਆਂ ਹੋਈਆਂ ਸੀ, ਬੇਅਦਬੀਆਂ ਦੀ ਚੀਜ਼ ਹਰ ਸਿੱਖ ਦੇ ਮਨ ਵਿੱਚ ਇੱਕ ਨਸੂਰ ਬਣੀ ਹੋਈ ਸੀ। ਪੰਥਕ ਜਥੇਬੰਦੀਆਂ, ਹਰ ਗੁਰੂ ਨਾਨਕ ਨਾਮ ਲੇਵਾ ਸਿੱਖ ਇਹ ਜਾਣਦਾ ਸੀ ਕਿ ਇਹ ਜਿਹੜਾ ਘਿਨਾਉਣਾ ਅਪਰਾਧ ਆ ਸੁਖਬੀਰ ਬਾਦਲ ਕੇ ਪਰਿਵਾਰ ਵੱਲੋਂ ਕੀਤਾ ਗਿਆ ਹੈ। ਸਿੰਘ ਸਾਹਿਬਾਂ ਨੂੰ ਉੱਥੇ ਬੁਲਾ ਕੇ, ਘਰ ਬੁਲਾ ਕੇ ਮੁਆਫੀ ਦਿਵਾਉਣੀ, ਦੂਜੀਆਂ ਤੀਜੀਆਂ ਸਾਰੀਆਂ ਗੱਲਾਂ। ਪਰ ਸੁਖਬੀਰ ਬਾਦਲ ਦੀ ਟਰੋਲ ਆਰਮੀ, ਸੁਖਬੀਰ ਬਾਦਲ ਦੀ ਪਾਰਟੀ ਦਾ I T cell, Sukhbir Badal ਦੇ ਚਹੇਤੇ, ਜਿਹੜਾ ਕਹਿੰਦਾ ਬਾਦਲਾਂ ਦੇ ਰਾਜ 'ਚ ਹੋਇਆ ਉਹਨੂੰ ਧੀਆਂ ਭੈਣਾਂ ਦੀਆਂ ਗਾਲਾਂ, ਮੰਦਾ ਚੰਗਾ ਬੋਲਦੇ ਸੀ, ਕੇਸ ਵੀ ਕੀਤੇ, ਲੋਕਾਂ ਨੂੰ ਜੇਲ੍ਹਾਂ ਵਿੱਚ ਵੀ ਇਹਨਾਂ ਨੇ ਕੀਤਾ।
ਕੇਸ ਵੀ ਬਣਾਏ।
ਅੱਛਾ, ਹੁਣ ਕੀ ਹੋਇਆ ਕਿ ਦੋ ਦਸੰਬਰ ਨੂੰ ਇੱਕ ਵੱਡੀ ਘਟਨਾ ਹੋਈ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਗੱਲ ਦੇ ਵਧਾਈ ਦੇ ਪਾਤਰ ਆ, ਜਥੇਦਾਰ ਸਿੰਘ ਸਾਹਿਬ, ਜਿਨ੍ਹਾਂ ਨੇ ਇੱਥੋਂ ਤੱਕ ਇਹਨਾਂ ਨੂੰ ਲੈ ਆਂਦਾ ਕਿ ਇਹਨਾਂ ਨੂੰ ਆਪਦੀ ਜ਼ੁਬਾਨ ਤੋਂ ਮੰਨਣਾ ਪਿਆ। ਇਹਨਾਂ ਨੇ ਮੰਨਿਆ ਕਿ ਇਹ ਸਾਰਾ ਕੁਝ ਸਾਡੇ ਰਾਜਕਾਲ 'ਚ ਹੋਇਆ। ਹੁਣ ਸਾਡਾ ਅੱਜ ਦਾ ਇੱਥੇ ਆਉਣ ਦਾ ਮਕਸਦ ਹੈ ਕਿ ਇਸੇ ਹੀ ਗੱਲ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਚਲਾਈ ਹੋਈ ਮਰਜ਼ਾਦਾ, ਪੰਜ ਪਿਆਰੇ ਜੋ ਅੰਮ੍ਰਿਤ ਛਕਾਉਂਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਇਸ ਗੱਲ ਨੂੰ ਸਭ ਤੋਂ ਪਹਿਲਾਂ ਪੰਥ ਦੇ ਵਿਹੜੇ ਵਿੱਚ ਰੱਖਿਆ ਸੀ ਕਿ ਇਹ ਗੱਲ ਜਿਹੜੀ ਜਥੇਦਾਰਾਂ ਨੂੰ ਘਰ ਬੁਲਾਉਣਾ, ਬਿਨ ਮੰਗਿਆਂ ਮਾਫੀ ਦੇਣੀ ਗਲਤ ਆ। ਤੇ ਇਹਨਾਂ ਨੇ ਉਦੋਂ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਆਪਣਾ ਪੰਜ ਪਿਆਰਿਆਂ ਨੂੰ ਬਰਖਾਸਤ ਕੀਤਾ, ਜਿਹੜਾ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਬਾਅਦ ਕਦੇ ਇਦਾਂ ਦੀ ਕਿਸੇ ਨੇ ਹਰਕਤ ਨਹੀਂ ਕੀਤੀ। ਸਾਡਾ ਇਹ ਆ ਵੀ ਜੇ ਸੁਖਬੀਰ ਮੰਨ ਗਿਆ, ਗੁਨਾਹ ਮੰਨ ਗਿਆ, ਤੇ ਫਿਰ ਪੰਜ ਪਿਆਰੇ ਸੱਚੇ ਆ, ਉਹਨਾਂ ਗੁਰੂ ਕੇ ਸਿੱਖਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ, ਉਹਨਾਂ ਨੂੰ ਦੁਬਾਰਾ ਮਾਨ ਸਨਮਾਨ ਮਿਲਣਾ ਚਾਹੀਦਾ। ਦੂਜੀ ਗੱਲ, ਇੱਕ ਇਹਨਾਂ ਨੇ ਕਿਹਾ ਸੀ ਕਿ ਤਿੰਨ ਦਿਨ ਦਾ ਦੇ ਅੰਦਰ ਅੰਦਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਾਹਿਗੁਰੂ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਆ ਉਹ ਅਸਤੀਫੇ ਦੇਣ, ਤੇ ਇਹਨਾਂ ਨੇ ਗੋਲ ਮੋਲ ਜਥੇਦਾਰਾਂ ਨੇ ਕਰਕੇ ਵੀਹ ਦਿਨ ਦਾ ਟਾਈਮ ਦਿੱਤਾ। ਹੁਣ ਉਸੇ ਗੱਲ ਦੇ ਵਿੱਚ ਫਿਰ ਨਰੈਣ ਸਿੰਘ ਚੌੜਾ ਵੱਲੋਂ ਇੱਕ ਇੱਥੇ ਗੱਲ ਕੀਤੀ ਜਾਂਦੀ ਆ, ਉਹ ਇਤਿਹਾਸਕ ਘਟਨਾ ਆ, ਹਰ ਇੱਕ ਜਿਹੜੀ ਘਟਨਾ ਉਹਦਾ ਆਪਣਾ ਇਤਿਹਾਸ ਹੁੰਦਾ ਆ। ਨਰੈਣ ਸਿੰਘ ਚੌੜੇ ਦੇ ਪਿਸਟਲ ਵਿੱਚੋਂ ਨਿਕਲੀ ਗੋਲੀ ਨੇ ਇਹ ਦੱਸਿਆ ਆ ਕਿ ਤੁਸੀਂ ਜਿੱਦਾਂ ਮਰਜ਼ੀ ਸਾਜ਼ਬਾਜ਼ ਹੋ ਕੇ ਅਕਾਲੀ ਦਲ ਨੂੰ ਜੀਂਦਾ ਕਰਨ ਵਾਸਤੇ, ਸੁਖਬੀਰ ਬਾਦਲ ਪਰਿਵਾਰ ਨੂੰ ਜੀਂਦਾ ਕਰਨ ਵਾਸਤੇ ਕਰੀ ਚੱਲੋ, ਪਰ ਕੌਮ ਨੂੰ ਇਹ ਗੱਲ ਪ੍ਰਵਾਨ ਨਹੀਂ ਹੈ। ਉਸੇ ਦੌਰਾਨ ਉਹਨਾਂ ਦੀ ਦਸਤਾਰ ਵੀ ਲੱਥੀ ਆ, ਉਹਨਾਂ ਦੀ ਲੱਥੀ ਦਸਤਾਰ ਤੇ ਫੇਰ ਉਹਨਾਂ ਦੇ ਉੱਤੇ ਪਰਚੇ ਦਰਜ ਹੋਏ ਆ। ਜੇ ਸੁਖਬੀਰ ਬਾਦਲ, ਕਿਸ਼ਨ ਭਗਵਾਨ ਸਿੰਘ ਕਮਲਜੀਤ ਸਿੰਘ ਸੁਨਾਮ, ਹਰਮਿੰਦਰ ਸਿੰਘ ਡੱਬਵਾਲੀ, ਦਰਸ਼ਨ ਸਿੰਘ ਲੋਹਾਰਾ, ਜਸਪਾਲ ਸਿੰਘ ਚੌੜ ਸਿੱਧਵਾਂ ਵਰਗੇ ਨੌਜਵਾਨਾਂ ਦੇ ਲਹੂ ਵਿੱਚ ਹੱਥ ਰੰਗੇ ਆਪ ਮੰਨਿਆ, ਤੇ ਉਹਨੂੰ ਭਾਂਡੇ ਮਾਂਜਣ ਦੀ ਜਾਂ ਬਰਸ਼ੇ ਦੀ ਸੇਵਾ ਲੱਗ ਸਕਦੀ ਹੈ, ਫਿਰ ਨਰੈਣ ਸਿੰਘ ਚੌੜਾ ਨੂੰ ਜੇਲ੍ਹ ਕਿਉਂ? ਸਾਡਾ ਅੱਜ ਦਾ ਇਹ ਮਕਸਦ ਹੈ।
ਉਹ ਬਹੁਤ ਸਮੇਂ ਬਾਅਦ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਨਾਹਗਾਰਾਂ ਨੂੰ ਸਜ਼ਾ ਮਿਲੀ ਤੇ ਸਾਡੀ ਕੌਮ ਦੇ ਵਿੱਚ ਜਥੇਦਾਰਾਂ ਦਾ ਵੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਸਨਮਾਨ ਵਧਿਆ ਸੀਗਾ। ਲੇਕਿਨ ਲੇਕਿਨ ਪਿਛਲੇ ਦਿਨਾਂ ਤੋਂ ਅੰਦਰ ਖਾਤੇ ਜਿਹੜੀ ਗੁੱਝੀਆਂ ਸਾਜ਼ਿਸ਼ਾਂ ਦੇ ਤਹਿਤ ਦੁਬਾਰਾ ਅਕਾਲੀ ਦਲ ਬਾਦਲ ਵੱਲੋਂ ਅਸਤੀਫੇ ਦੇਣ ਦੇ ਹੁਕਮ ਨੂੰ ਤਾਰਪੀਡੋ ਕਰਨ ਲਈ ਪੰਦਰਾਂ ਦਿਨ ਦਾ ਜਿਹੜਾ ਸਮਾਂ ਮੰਗਿਆ ਤੇ ਜਥੇਦਾਰਾਂ ਵੱਲੋਂ ਦੇ ਦਿੱਤਾ ਗਿਆ, ਇਹਦੇ ਨਾਲ ਫਿਰ ਕੌਮ ਹਤਾਸ਼ ਹੋ ਗਈ। ਕੌਮ ਦਾ ਬਹੁਤ ਮੁਸ਼ਕਲ ਦੇ ਨਾਲ ਬੜੇ ਲੰਬੇ ਸਮੇਂ ਤੋਂ ਬੜੇ ਲੰਬੇ ਸਮੇਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਜਥੇਦਾਰਾਂ ਦਾ ਸਨਮਾਨ ਵਧਿਆ ਸੀ, ਸਿਰਫ ਇਸੇ ਕਰਕੇ ਵੀ ਗੁਨਾਹਗਾਰਾਂ ਨੂੰ ਸਜ਼ਾ ਮਿਲੀ ਹੈ ਔਰ ਸਜ਼ਾ ਵੀ ਲਾਸਾਨੀ ਸੀ। ਸਾਡੇ ਹਿਸਾਬ ਦੇ ਨਾਲ ਸੁਖਬੀਰ ਬਾਦਲ ਤੇ ਇਹਦੀ ਅਕਾਲੀ ਜੁੰਡਲੀ ਜਿਹੜੀ ਹੈ, ਉਹ ਅਕਾਲੀ ਦਲ ਤਾਂ ਕੀ, ਸ਼੍ਰੋਮਣੀ ਕਮੇਟੀ ਕੀ, ਕਿਸੇ ਵੀ ਸਿੱਖ ਸੰਸਥਾ ਦੇ ਉੱਤੇ ਨੁਮਾਇੰਦਗੀ ਕਰਨ ਦਾ ਹੱਕ ਖੋ ਬੈਠੀ। ਇਹ ਲਫ਼ਜ਼ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨੇ ਕਿ ਤੁਸੀਂ ਸਿੱਖਾਂ ਦੀਆਂ ਜਥੇਬੰਦੀਆਂ ਉੱਤੇ ਨੁਮਾਇੰਦਗੀ ਕਰਨ ਦਾ ਹੱਕ ਖੋ ਬੈਠੇ ਹੋ ਤੇ ਤੁਸੀਂ ਤਿੰਨ ਦਿਨਾਂ ਦੇ ਅੰਦਰ ਅੰਦਰ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੋ। ਦੇਵੋ ਨਹੀਂ, ਅਸਤੀਫੇ ਦੇ ਚੁੱਕੇ ਨੇ ਇਹ। ਖੋਸਾ ਜੀ ਨੇ ਕਿਹਾ ਉਹ ਥੋੜ੍ਹੀ ਜਿਹੀ ਗਲਤੀ ਹੋ ਗਈ ਸਾਤੋਂ, ਮਤਲਬ ਕਿ ਅਸਤੀਫੇ ਦੇ ਚੁੱਕੇ ਨੇ। ਜਥੇਦਾਰ ਦਾ ਹੁਕਮ ਸੀ ਕਿ ਤਿੰਨ ਦਿਨਾਂ ਦੇ ਅੰਦਰ ਜਿਹੜੀ ਅਕਾਲੀ ਕਮੇਟੀ, ਅੱਛਾ ਸ਼੍ਰੋਮਣੀ ਕਮੇਟੀ ਦੇ ਅਸਤੀਫੇ ਦਿੱਤੇ ਆ ਜਾਂ ਅਕਾਲੀ ਦਲ ਨੇ, ਉਹ ਪ੍ਰਵਾਨ ਕੀਤੇ ਜਾਣ। ਹੁਣ ਇਹਨਾਂ ਨੇ ਅੰਦਰ ਖਾਤੇ ਸਾਂਝਗਾਂਠ ਕਰਕੇ ਪੰਦਰਾਂ ਦਿਨ ਦਾ ਸਮਾਂ ਲੈ ਲਿਆ। ਇਹਦੇ ਨਾਲ ਜਿੱਥੇ ਸਿੱਖ ਸੰਗਤਾਂ ਦੇ ਅੰਦਰ ਅਕਾਲ ਤਖਤ ਸਾਹਿਬ ਪ੍ਰਤੀ ਜਾਂ ਜਥੇਦਾਰਾਂ ਪ੍ਰਤੀ ਬਹੁਤ ਮਾਣ ਸਨਮਾਨ ਵਧਿਆ ਸੀ ਮਨਾਂ ਦੇ ਸਾਡੇ, ਉਹ ਜਿਹੜਾ ਦੁਬਾਰਾ ਫਿਰ ਘਟ ਗਿਆ।